ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ plazo, ਠੀਕ ਹੈ ਜੀ, ਪੈਂਟ plazo. ਤੇ ਇਹ ਮੇਰੇ ਕੋਲ ਢਾਈ ਮੀਟਰ ਕੱਪੜਾ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਆਪਣੇ ਜਿਵੇਂ ਹਿੱਪ ਹੁੰਦੀ, ਚਾਹੇ ਕਮੀਜ਼ ਦੀ ਹਿੱਪ ਲਾ ਲਓ ਤੁਸੀਂ, ਉਸ ਦੇ ਅਕੋਰਡਿੰਗ ਹੀ ਵੀ ਆਪਾਂ ਜਿਹੜਾ ਆਪਾਂ plazo ਆਪਣਾ ਕਟਿੰਗ ਕਰਨਾ ਹੁੰਦਾ, ਚਾਹੇ ਲੂਜ਼ plazo ਲਾ ਲਓ, ਚਾਹੇ ਪੈਂਟ plazo ਲਾ ਲਓ, ਠੀਕ ਹੈ ਜੀ। ਮੈਂ ਛੱਬੀ ਹਿੱਪ ਤੱਕ ਮਤਲਬ ਕਿ ਇਸ ਮੈਥਡ ਦੇ ਅਕੋਰਡਿੰਗ ਹੀ plazo cutting ਕੀਤੇ ਹੋਏ ਨੇ, ਠੀਕ ਹੈ ਜੀ। ਬਿਲਕੁਲ ਸਹੀ ਮਤਲਬ ਕਿ ਫਿਟਿੰਗ ਆਉਂਦੀ ਆ, ਅਗਰ ਆਪਾਂ ਸਹੀ ਤਰੀਕੇ ਦੇ ਨਾਲ ਕਟਿੰਗ plazo ਨੂੰ ਕਰਦੇ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਖੋਲ੍ਹ ਲਿਆ ਤੇ ਦੋਨੋਂ ਕੰਨੀਆਂ ਆਪਾਂ ਇੱਕ ਸਾਈਡ ਤੇ ਇਕੱਠੀਆਂ ਕਰ ਲਈਆਂ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਆਪਾਂ ਅੱਗੇ ਵਾਲੇ ਪੱਲੇ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਪਿੱਛੇ ਵਾਲੇ ਪੱਲੇ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ plazo cutting ਕਰਨ ਦਾ ਮੈਥਡ। ਜਿਵੇਂ ਕਿ ਹਿੱਪ ਆਪਣੀ ਉੱਨੀ ਇੰਚ ਆ, ਠੀਕ ਹੈ ਜੀ, ਤੇ ਆਪਾਂ ਇਹਨੂੰ ਡਬਲ ਕਰਾਂਗੇ, ਇਹ ਆਪਣੀ ਅਠੱਤੀ ਇੰਚ ਹੋ ਜੂਗੀ, ਠੀਕ ਹੈ ਜੀ। ਜਿਵੇਂ ਬੈਕ ਤੋਂ ਵੀ ਤੇ ਆਪਣੇ ਕੋਲ ਅਠੱਤੀ ਇੰਚ ਹੋ ਗਈ ਇਹ, ਠੀਕ ਹੈ ਜੀ, ਉੱਨੀ ਉੱਨੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਨਾ ਤੁਹਾਨੂੰ ਦੱਸਦੇ ਹਾਂ ਮੈਥਡ। ਦੇਖੋ, ਅਠੱਤੀ ਆਪਾਂ ਰੱਖ ਲਿਆ, ਠੀਕ ਹੈ ਜੀ, ਤੇ ਚਾਰ ਨਾਲ ਆਪਾਂ ਇਹਨੂੰ ਡਿਵਾਈਡ ਕਰ ਦੇਣਾ ਅਠੱਤੀ ਨੂੰ, ਠੀਕ ਹੈ ਜੀ। ਜਿਵੇਂ ਕਿ ਹੁਣ ਨੌ ਚੌਕਾ ਛੱਤੀ ਆ ਗਿਆ, ਠੀਕ ਹੈ ਜੀ, ਤੇ ਛੱਤੀ ਹੋ ਗਿਆ, ਅੱਠ ਚੋਂ ਆਪਾਂ ਛੇ ਘਟਾਏ ਦੋ ਆ ਗਏ, ਠੀਕ ਹੈ ਜੀ। ਇੱਥੇ ਆਪਣਾ ਪੁਆਇੰਟ ਲੱਗ ਜਾਣਾ ਆ, ਠੀਕ ਹੈ ਜੀ, ਨੌ ਪੁਆਇੰਟ, ਠੀਕ ਹੈ ਜੀ। ਪੰਜ ਚੌਕਾ ਜਿਵੇਂ ਕਿ ਵੀਹ ਹੁੰਦੇ ਨੇ, ਠੀਕ ਹੈ ਜੀ, ਨੌ ਪੁਆਇੰਟ ਪੰਜ ਆ ਗਿਆ, ਠੀਕ ਹੈ ਜੀ, ਮਤਲਬ ਕਿ ਸਾਢੇ ਨੌ ਇੰਚ ਆ ਗਿਆ, ਠੀਕ ਹੈ ਜੀ। ਚੌਥਾ ਹਿੱਸਾ ਆਪਾਂ ਕੱਢ ਲੈਣਾ ਆ, ਠੀਕ ਹੈ ਜੀ, ਅਠੱਤੀ ਦਾ। ਜਿਵੇਂ ਤੁਹਾਡੀ ਕੋਈ ਵੀ ਹਿੱਪ ਹੋਵੇ ਉਸ ਦੇ ਅਕੋਰਡਿੰਗ। ਜਿਵੇਂ ਕਿ ਹੁਣ ਸਾਢੇ ਨੌ ਆ ਗਿਆ, ਸਾਢੇ ਨੌ ਵਿੱਚ ਆਪਾਂ ਨੇ ਪਲੱਸ ਕਰਕੇ ਦੋ ਇੰਚ ਲੂਜ਼ਿੰਗ ਦੇਣੀ ਆ ਆਪਾਂ, ਦੋ ਇੰਚ, ਠੀਕ ਹੈ ਜੀ, ਮਤਲਬ ਖੁੱਲ੍ਹਾ ਰੱਖਣਾ ਆ। ਉਹ ਸਾਢੇ ਗਿਆਰਾਂ ਇੰਚ ਹੋ ਗਿਆ। ਸਾਢੇ ਗਿਆਰਾਂ ਇੰਚ ਜਿਹੜੀ ਆਪਾਂ ਕਟਿੰਗ ਕਰਨੀ ਆ, ਠੀਕ ਹੈ ਜੀ। ਤੁਹਾਡੀ ਕਿੰਨੀ ਵੀ ਹਿੱਪ ਹੋਵੇ, ਤੁਸੀਂ ਇਸ ਮੈਥਡ ਦੇ ਨਾਲ ਕਟਿੰਗ ਕਰੋਗੇ, plazo ਬਿਲਕੁਲ ਸਹੀ ਆਊਗਾ, ਠੀਕ ਹੈ ਜੀ। ਬਾਕੀ ਤੁਸੀਂ ਅੱਗੇ ਦੇਖੋ ਵੀ ਆਪਾਂ ਕਿੱਦਾਂ ਕਿੱਦਾਂ ਕਟਿੰਗ ਕਰਿਆ ਇਸ ਨੂੰ। ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਤੁਸੀਂ ਬੈਲਟ ਲਗਾਉਣੀ, ਫਿਰ ਤੁਸੀਂ ਅੱਧਾ ਇੰਚ ਮਤਲਬ ਕਿ ਜਿਹੜਾ ਆ ਛੱਡ ਦੇਣਾ ਆ ਉੱਪਰੋਂ, ਠੀਕ ਹੈ ਜੀ। ਤੁਸੀਂ ਅਲੱਗ ਤੋਂ ਬੈਲਟ ਲਗਾ ਕੇ ਆਪਾਂ ਜਿਵੇਂ ਲਗਾਉਂਦੇ ਆ, ਠੀਕ ਹੈ ਜੀ। ਲੇਕਿਨ ਆਪਾਂ ਨੇ ਇਹ ਜਿਹੜਾ ਆ ਪੂਰੇ ਘੇਰੇ ਵਿੱਚ ਆਪਾਂ ਨੇ ਇਲਾਸਟਿਕ ਵਾਲਾ ਬਣਾਉਣਾ ਆ, ਤੇ ਆਪਾਂ ਨੇ ਦੋ ਇੰਚ ਛੱਡ ਦੇਣਾ ਉੱਪਰੋਂ, ਠੀਕ ਹੈ ਜੀ, ਇਲਾਸਟਿਕ ਲਈ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਲੰਬਾਈ ਲੈਣੀ ਹੁੰਦੀ ਹੈ plazo ਦੀ। ਜਿਵੇਂ ਹੁਣ ਆਪਣਾ ਇਹ ਫੋਲਡਿੰਗ ਲਈ ਆਪਾਂ ਨੇ ਦੋ ਇੰਚ ਛੱਡਤਾ ਉੱਪਰੋਂ, ਠੀਕ ਹੈ ਜੀ। ਹਾਂਜੀ, ਹੁਣ ਆਪਣਾ ਜਿਹੜੀ ਇਹ ਸਾਈਡ ਤੇ ਕੰਨੀ ਆ, ਇਹ ਆਪਾਂ ਛੱਡ ਦੇਣੀ ਆ, ਇਹ ਆਪਾਂ ਵਿੱਚ ਨਹੀਂ ਮੇਜਰ ਕਰਨੀ ਹੈਗੀ, ਠੀਕ ਹੈ ਜੀ। ਤੇ ਇੱਥੋਂ ਆਪਣਾ ਆ ਗਿਆ ਇਹ ਸਾਢੇ ਗਿਆਰਾਂ ਇੰਚ ਹੋ ਗਿਆ ਸੀ, ਠੀਕ ਹੈ ਜੀ। ਦੋ ਇੰਚ ਲੂਜ਼ਿੰਗ ਦੇਖ ਕੇ ਸਾਢੇ ਗਿਆਰਾਂ ਆਪਾਂ ਰੱਖ ਲਿਆ ਇੱਥੋਂ, ਠੀਕ ਹੈ ਜੀ। ਤੇ ਹੁਣ ਆਪਾਂ ਰੱਖਣਾ ਹੈ ਆਸਣ, ਠੀਕ ਹੈ ਜੀ। ਹੁਣ ਆਪਾਂ ਰੱਖਣਾ ਹੈ ਆਸਣ। ਆਸਣ ਆਪਾਂ ਰੱਖਣਾ ਹੈ ਜਿਹੜਾ ਆਪਣਾ ਸਾਢੇ ਗਿਆਰਾਂ ਮਤਲਬ ਕਿ ਬਣਿਆ, ਠੀਕ ਹੈ ਜੀ। ਤੇ ਅੱਧਾ ਇੰਚ ਆਪਾਂ ਨੇ ਸਿਲਾਈ ਲਈ ਲੈਣਾ ਹੈ ਨੀਚੇ ਤੋਂ, ਆਪਾਂ ਲੈਣਾ ਇਹਨੂੰ ਬਾਰਾਂ ਇੰਚ, ਠੀਕ ਹੈ ਜੀ। ਹਰ ਇੱਕ plazo ਦਾ ਮੈਥਡ ਇਹੀ ਆ, ਤੁਸੀਂ ਅੱਧਾ ਇੰਚ ਵਧਾ ਲੈਣਾ ਹੈ, ਠੀਕ ਹੈ ਜੀ। ਜਿਵੇਂ ਆਪਣਾ ਸਾਢੇ ਗਿਆਰਾਂ ਆਇਆ ਸੀ, ਅੱਧਾ ਇੰਚ ਆਪਾਂ ਸਿਲਾਈ ਲਈ ਵਧਾ ਲਿਆ, ਬਸ ਸਾਢੇ ਗਿਆਰਾਂ ਆਪਣਾ ਜਿਹੜਾ ਤਿਆਰ ਆਸਣ ਰਹਿ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਢੇ ਗਿਆਰਾਂ ਸਾਢੇ ਗਿਆਰਾਂ ਦਾ ਜਿਹੜਾ ਬਾਕਸ ਬਣਾ ਲੈਣਾ ਹੈ, ਠੀਕ ਹੈ ਜੀ। ਲਓ ਜੀ, ਹਾਂਜੀ। ਹੁਣ ਆਪਾਂ ਕੀ ਕਰਨਾ ਆ, ਹੁਣ ਆਪਾਂ ਇਸ ਤੋਂ ਗਾਹਾਂ ਜਿਹੜੀ ਆਪਾਂ ਕਾਟ ਪਾਉਣੀ ਆ, ਠੀਕ ਹੈ ਜੀ, ਆਸਣ ਵਾਲੀ ਜਿਹੜੇ ਆਪਾਂ ਕਾਟ ਪਾਉਣੀ ਆ, ਉਹ ਆਪਾਂ ਰੱਖਣੀ ਆ ਇਸ ਤੋਂ ਅੱਗੇ ਦੋ ਇੰਚ, ਸਾਢੇ ਗਿਆਰਾਂ ਤੋਂ ਅੱਗੇ ਦੋ ਇੰਚ, ਠੀਕ ਹੈ ਜੀ। ਜਿਵੇਂ ਜਿਵੇਂ ਹੈਵੀ ਸਾਈਜ਼ ਹੋਈ ਜਾਊਗਾ ਅਤੇ ਉਵੇਂ ਉਵੇਂ ਕਾਟ ਵੀ ਜਿਹੜੀ ਵਧੀ ਜਾਊਗੀ। ਇਹ ਆਪਣੇ ਕੋਲ ਨੋਰਮਲ ਸਾਈਜ਼ ਸੀ, ਠੀਕ ਹੈ ਜੀ, ਉਸ ਦੇ ਅਕੋਰਡਿੰਗ ਆਪਾਂ ਦੋ ਇੰਚ 'ਤੇ ਕਾਟ ਪਾਉਣੀ ਆ। ਅਤੇ ਹੁਣ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ plazo ਦੀ, ਠੀਕ ਹੈ ਜੀ। ਲੰਬਾਈ ਆਪਾਂ ਰੱਖਣੀ ਆ ਜੀ ਚਾਲੀ ਇੰਚ ਆਪਾਂ ਤਿਆਰ ਕਰਨੀ ਆ, ਠੀਕ ਹੈ ਜੀ। ਮਤਲਬ ਕਿ ਪੂਰੀ ਆਪਾਂ ਚਾਰ ਚਾਲੀ ਇੰਚ ਲੰਬਾਈ ਜਿਹੜੀ ਤਿਆਰ ਕਰਨੀ ਆ, ਦੋ ਇੰਚ ਉੱਪਰ ਆਪਾਂ ਛੱਡਤਾ, ਠੀਕ ਹੈ ਜੀ। ਚਾਲੀ 'ਤੇ ਨਿਸ਼ਾਨ ਆਪਾਂ ਲਾ ਲਿਆ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਜਿਹੜਾ ਸਿੱਧਾ ਕਰ ਲਾਂਗੇ ਪਹਿਲਾਂ ਇੱਕ ਵਾਰੀ। ਲਓ ਜੀ, ਹੁਣ ਉਸ ਤੋਂ ਅੱਗੇ ਰੱਖਣਾ ਆਪਾਂ ਫੋਲਡਿੰਗ ਲਈ। ਜੇ ਤੁਸੀਂ ਜ਼ਿਆਦਾ ਫੋਲਡ ਕਰਨਾ ਤੁਸੀਂ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਆਪਾਂ ਰੱਖਿਆ ਦੋ ਇੰਚ ਫੋਲਡਿੰਗ ਲਈ, ਠੀਕ ਹੈ ਜੀ। ਮਤਲਬ ਕਿ ਮੋਟਾ ਮੋਟਾ ਜਿਵੇਂ ਜ਼ਿਆਦਾ ਚੌੜਾਈ ਦੇ ਵਿੱਚ ਫੋਲਡ ਕਰਨਾ ਤੁਸੀਂ ਤਿੰਨ ਰੱਖ ਲਓ, ਚਾਰ ਰੱਖ ਲਓ, ਠੀਕ ਹੈ ਜੀ, ਉਹ ਇੱਛਾ ਆ। ਅਤੇ ਆਪਾਂ ਦੋ ਇੰਚ ਰੱਖਿਆ ਫੋਲਡਿੰਗ ਲਈ। ਹੁਣ ਆਪਾਂ ਪਾਵਾਂਗੇ ਜੀ ਕਾਟ। ਕਾਟ ਆਪਾਂ ਹਲਕੀ ਜਿਹੀ ਗੁਲਾਈ ਨਾਲ ਪਾਉਣੀ ਆ, ਦੇਖੋ, ਠੀਕ ਹੈ ਜੀ। ਮਤਲਬ ਕਿ ਜਿਹੜਾ ਆ ਡੇਢ ਕੁ ਇੰਚ ਆਪਣਾ ਇਹ ਬਣ ਜਾਣਾ ਆ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਗੁਲਾਈ ਪਾਤੀ, ਦੋ ਇੰਚ ਦੇ ਨਿਸ਼ਾਨ ਨਾਲ ਆਪਾਂ ਉੱਪਰ ਤੋਂ ਮਿਲਾ ਦੇਣਾ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਇਹਦਾ ਟੋਟਲ ਨਾਪ ਲੈਣਾ ਆ, ਠੀਕ ਹੈ ਜੀ। ਇਹ ਹੋ ਗਿਆ ਸੀ ਆਪਣਾ ਸਾਢੇ ਤੇਰ੍ਹਾਂ। ਆਪਾਂ ਸੈਂਟਰ ਕਰਕੇ ਟੋਟਲ ਦਾ ਇਸ ਤਰ੍ਹਾਂ ਕਰਕੇ ਆਪਾਂ ਨਿਸ਼ਾਨ ਲਗਾ ਲਿਆ, ਠੀਕ ਹੈ ਜੀ, ਸੈਂਟਰ ਦੇ ਵਿੱਚ। ਇੱਦਾਂ ਹੀ ਆਪਾਂ ਮੂਹਰੀ ਦਾ ਨਿਸ਼ਾਨ ਲਗਾ ਲਿਆ, ਸਾਢੇ ਤੇਰ੍ਹਾਂ ਪਹਿਲਾਂ ਲਾ ਲਿਆ। ਅਤੇ ਫਿਰ ਆਪਾਂ ਨੇ ਜਿਹੜੀ ਮੂਹਰੀ ਰੱਖਣੀ ਆ ਉਹ ਆਪਾਂ ਰੱਖਣੀ ਆ ਜੀ ਨੌ ਇੰਚ, ਮਤਲਬ ਕਿ ਕਟਿੰਗ ਕਰਨੀ ਸੱਤ ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਢੇ ਤੇਰ੍ਹਾਂ ਦਾ ਨਿਸ਼ਾਨ ਜਿਹੜਾ ਇੱਧਰ ਵੀ ਲਾ ਲਿਆ ਮੂਹਰੀ ਵੱਲ ਵੀ, ਅਤੇ ਉਹ ਆਪਾਂ ਸਿੱਧਾ ਨਿਸ਼ਾਨ ਜਿਹੜਾ ਆਪਣਾ ਹੋ ਜਾਣਾ ਹੈ, ਠੀਕ ਹੈ ਜੀ। ਹੁਣ ਆ ਗਈ ਆਪਣੀ ਮੂਹਰੀ ਜੀ। ਮੂਹਰੀ ਆਪਾਂ ਦੋ ਇੰਚ ਵੱਧ ਰੱਖਾਂਗੇ, ਸੱਤ ਇੰਚ ਆਪਾਂ ਤਿਆਰ ਕਰਨੀ ਆ, ਠੀਕ ਹੈ ਜੀ। ਦੋ ਇੰਚ ਵੱਧ ਲੈ ਲਈ, ਨੌ ਇੰਚ ਹੋ ਗਈ, ਸਾਢੇ ਚਾਰ ਆਪਾਂ ਇੱਧਰ ਲੈ ਲਿਆ, ਠੀਕ ਹੈ ਜੀ, ਜਿਹੜਾ ਆਪਾਂ ਸਾਢੇ ਤੇਰ੍ਹਾਂ ਦਾ ਸੈਂਟਰ ਕੀਤਾ ਸੀ, ਅਤੇ ਸਾਢੇ ਚਾਰ ਹੀ ਆਪਾਂ ਇੱਧਰ ਲੈ ਲਿਆ, ਠੀਕ ਹੈ ਜੀ। ਲਓ ਜੀ, ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੇਖੋ ਪੂਰੇ ਤੁਸੀਂ ਦੇਖ ਲਓ, ਆਹ ਦੇਖੋ ਨੌ ਇੰਚ ਰੱਖਿਆ ਆਪਾਂ ਨੇ, ਠੀਕ ਹੈ ਜੀ। ਮਤਲਬ ਕਿ ਜਿਹੜਾ ਅੱਧਾ ਇੱਕ ਇੱਕ ਇੰਚ ਆਪਾਂ ਨੂੰ ਦੋਨੇ ਪਾਸੇ ਤੋਂ ਸਿਲਾਈ 'ਚ ਆ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਹੁਣ ਆਪਣਾ ਜਿਹੜਾ ਇਹ ਨਿਸ਼ਾਨ ਆਪਾਂ ਲਗਾਏ ਨੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਸਕੇਲ ਦੇ ਨਾਲ ਆਪਾਂ ਮਿਲਾ ਦੇਣਾ ਹੈ, ਠੀਕ ਹੈ ਜੀ। ਸਕੇਲ ਆਪਾਂ ਉੱਪਰ ਨੂੰ ਰੱਖਣਾ ਹੈ, ਨੀਚੇ ਨੂੰ ਨਹੀਂ ਰੱਖਣਾ ਜ਼ਿਆਦਾ ਕਰਕੇ, ਠੀਕ ਹੈ ਜੀ। ਤੇ ਇਹ ਹੋ ਗਈ ਜੀ ਆਪਣੀ plazo ਦੀ ਜਿਹੜੀ ਕਾਟ ਆ, ਠੀਕ ਹੈ ਜੀ। ਇੱਦਾਂ ਹੀ ਆਪਾਂ ਦੂਸਰੇ ਪਾਸੇ plazo ਨੂੰ ਕਢਾ ਲੈਣਾ ਹੈ, ਘੁਮਾ ਲੈਣਾ ਹੈ। ਦੇਖੋ ਸਕੇਲ ਪਹਿਲਾਂ ਇੱਧਰ ਨੂੰ ਆਪਾਂ ਇੱਦਾਂ ਰੱਖਣਾ, ਦੂਜੇ ਪਾਸੇ ਨੂੰ ਆਪਾਂ ਬਾਹਰਲੇ ਪਾਸੇ ਨੂੰ ਕਰਕੇ ਰੱਖਣਾ ਹੈ, ਠੀਕ ਹੈ ਜੀ। ਲਓ ਜੀ, ਹਾਂਜੀ, ਇਹ ਆਪਣੀ ਹੁਣ ਦੂਸਰੀ ਸਾਈਡ ਤੋਂ ਕਾਟ ਪੈ ਗਈ। ਇੱਥੋਂ ਆਪਾਂ ਮਤਲਬ ਜਿਹੜਾ plazo ਨੂੰ ਅੰਦਰਲੇ ਪਾਸੇ ਸਕੇਲ ਕਰਕੇ ਨਾ ਇੱਦਾਂ ਆਪਾਂ ਗੋਲਾਈ ਦੇ ਵਿੱਚ ਆਪਾਂ ਫਿਰ ਇਹਨੂੰ ਮਿਲਾ ਦੇਣਾ ਆ, ਠੀਕ ਹੈ ਜੀ। ਆਹ ਦੇਖੋ ਹਲਕਾ ਜਿਹਾ ਮਤਲਬ ਕਿ ਜਿਹੜਾ ਆਪਣਾ ਕੱਪੜਾ ਬਾਹਰ ਨੂੰ ਨਿਕਲ ਜਾਂਦਾ ਨਾ ਉਸ ਸਾਈਡ ਤੋਂ, ਉਹ ਮਤਲਬ ਬਾਹਰ ਨੂੰ ਨਹੀਂ ਹੋਊਗੀ ਸਿਲਾਈ ਜਿਹੜੀ ਆਪਣੀ, ਫਿਰ ਬਿਲਕੁਲ ਸਿੱਧੀ ਆਊਗੀ ਉਹ ਗੋਲਾਈ ਦੇ ਵਿੱਚ, ਠੀਕ ਹੈ ਜੀ। ਹਾਂਜੀ, ਇਹ ਹੋ ਗਿਆ ਜੀ ਆਪਣੇ ਫਰੰਟ ਪੱਲੇ ਦੀ ਨਿਸ਼ਾਨ। ਹੁਣ ਆਪਾਂ ਕਟਿੰਗ ਕਰਾਂਗੇ ਇਸ ਨੂੰ। ਹਾਂਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਇਸ ਦੀ। ਆਹ ਦੇਖੋ ਜੀ, ਠੀਕ ਹੈ ਜੀ। ਇੱਥੋਂ ਜਿਹੜਾ ਆਪਾਂ ਅੱਧਾ ਇੰਚ ਮਤਲਬ ਕਿ ਉਹ ਆਪਾਂ ਨਾਪਿਆ ਨਹੀਂ ਸੀ, ਉਹ ਆਪਾਂ ਇਸੇ ਤਰ੍ਹਾਂ ਉਤਾਰਨਾ, ਦੇਖੋ, ਠੀਕ ਹੈ ਜੀ। ਲਓ ਜੀ, ਇਹ ਦੂਸਰੇ ਪਾਸੇ ਤੋਂ ਆਪਾਂ ਹੁਣ ਆਸਣ ਵਾਲੀ ਸਾਈਡ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਆਸਣ ਮਤਲਬ ਕਿ ਜਿਹੜੀ ਜ਼ਿਆਦਾ ਡੂੰਘਾਈ ਨਹੀਂ ਪਾਉਣੀ ਹੁੰਦੀ ਹੈਗੀ, ਜ਼ਿਆਦਾ ਆਪਾਂ ਡੂੰਘਾਈ ਪਾਵਾਂਗੇ ਤਾਂ ਹੀ ਇਹ ਮਤਲਬ ਕਿ ਜਿਹੜਾ ਆਪਣਾ ਮੂਹਰੀ ਤੋਂ ਆ ਜਿਹੜਾ ਖਿੱਚ ਹੁੰਦਾ plazo, ਠੀਕ ਹੈ ਜੀ। ਅਤੇ ਨੋਰਮਲ ਜਿਹੀ ਆਪਾਂ ਮਤਲਬ ਕਿ ਜਿਹੜੀ ਕਾਟ ਪਾਉਣੀ ਹੁੰਦੀ ਹੈ ਇਹ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਬੈਕ ਵਾਲੇ ਪੱਲੇ ਕਟਿੰਗ plazo ਦੇ, ਠੀਕ ਹੈ ਜੀ। ਅਤੇ ਹੁਣ ਆਪਾਂ ਇਹ ਵਾਲੇ ਚੱਕ ਦਾਂਗੇ ਅਤੇ ਬੈਕ ਵਾਲਾ ਜਿਹੜਾ ਪੱਲੇ ਆਪਾਂ ਇਸੇ ਤਰ੍ਹਾਂ ਡਬਲ ਕਰਕੇ ਵਿਛਾ ਲਾਂਗੇ ਕੱਪੜੇ ਨੂੰ, ਠੀਕ ਹੈ ਜੀ। ਲਓ ਜੀ, ਇਹ ਆ ਗਏ ਆਪਣੇ ਪਿਛਲੇ ਪੱਲੇ। ਜਿਹੜਾ ਹੁਣ ਆਪਣਾ ਪਿਛਲਾ ਪੱਲਾ ਹੁੰਦਾ ਆ, ਠੀਕ ਹੈ ਜੀ, ਅਤੇ ਇਹ ਆਪਾਂ ਨੇ ਉੱਪਰ ਤੋਂ ਮਤਲਬ ਕਿ ਜਿਹੜਾ ਆ ਢਾਈ ਇੰਚ ਮਤਲਬ ਛੱਡਣਾ ਹੁੰਦਾ ਆ, ਠੀਕ ਹੈ ਜੀ।
ਹਾਂਜੀ, ਇਹ ਆਪਾਂ ਢਾਈ ਇੰਚ ਜਿਹੜਾ ਵੱਧ ਰੱਖਣਾ ਹੁੰਦਾ ਆ, ਠੀਕ ਹੈ ਜੀ, ਤਾਂ ਜੋ ਜਿਹੜਾ plazo ਆਪਣਾ ਖਿੱਚ ਨਾ ਪਵੇ ਪਿੱਛੇ ਤੋਂ, ਠੀਕ ਹੈ ਜੀ। ਇੱਥੋਂ ਆਪਾਂ ਢਾਈ ਇੰਚ ਵੱਧ ਰੱਖ ਲੈਣਾ ਪਹਿਲਾਂ। ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਇਹ plazo ਉੱਪਰ ਵਿਛਾ ਲੈਣਾ ਆ, ਠੀਕ ਹੈ ਜੀ। ਜਿਹੜਾ ਆਪਾਂ ਢਾਈ ਇੰਚ ਉੱਪਰ ਰੱਖਿਆ ਆ, ਉਹ ਨਿਸ਼ਾਨ ਦੇ ਉੱਪਰ ਰੱਖਣਾ ਇਹਨੂੰ, ਦੇਖੋ ਨੀਚੇ, ਠੀਕ ਹੈ ਜੀ। ਉਹ ਆਪਾਂ ਐਕਸਟਰਾ ਰੱਖਣਾ ਹੁੰਦਾ ਹੈ ਪਿੱਛੇ ਵਾਲਾ ਪਾਸਾ ਢਾਈ ਇੰਚ, ਠੀਕ ਹੈ ਜੀ। ਬਾਕੀ ਆਪਣੇ ਸਾਈਜ਼ ਦੇ ਅਕੋਰਡਿੰਗ ਜਿਵੇਂ ਆਪਣਾ ਵੱਧ ਸਾਈਡ ਸਾਈਜ਼ ਹੋਊਗਾ, ਫਿਰ ਉਹ ਚਾਰ ਵੀ ਆਪਾਂ ਕਰ ਲੈਂਦੇ ਹਾਂ, ਹੈਵੀ ਸਾਈਜ਼ ਦੇ ਵਿੱਚ ਪੰਜ ਇੰਚ ਵੀ ਕਰ ਲੈਂਦੇ ਹਾਂ, ਠੀਕ ਹੈ ਜੀ। ਤਾਂ ਦੇਖੋ ਇਹ ਆਪਣਾ ਵੱਧ ਹੋ ਗਿਆ ਢਾਈ ਇੰਚ, ਅਤੇ ਉਸ ਤੋਂ ਅੱਗੇ ਹੁਣ ਆਪਾਂ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਹਾਂਜੀ, ਹੁਣ ਇੱਥੋਂ ਆਪਾਂ ਨੇ ਦੋ ਦੋ ਇੰਚ ਵੱਧ ਰੱਖਣਾ ਆ, ਠੀਕ ਹੈ ਜੀ। ਪੂਰਾ ਦੋ ਇੰਚ ਆਪਾਂ ਵੱਧ ਲੈ ਲੈਣਾ ਇਸ ਤਰ੍ਹਾਂ। ਇੱਥੋਂ ਦੋ ਇੰਚ ਆ ਗਿਆ, ਠੀਕ ਹੈ ਜੀ, ਅਤੇ ਇੱਥੇ ਵੀ ਆਪਣਾ ਦੋ ਇੰਚ ਆ ਗਿਆ। ਆਹ ਦੇਖੋ ਹੁਣ ਇਹ ਜਿਹੜਾ ਸਿੱਧਾ ਹੋਇਆ ਨਿਸ਼ਾਨ, ਜਿਹੜੀ ਹੁਣ ਆਪਣੀ ਇਹ ਕਾਟ ਆ, ਇੱਥੋਂ ਨਹੀਂ ਆਪਾਂ ਲੈਣਾ ਦੋ ਇੰਚ, ਆਪਾਂ ਇੱਥੋਂ ਅੱਗੇ ਲੈਣਾ। ਦੇਖੋ ਨਿਸ਼ਾਨ ਇੱਦਾਂ ਮਿਲ ਗਿਆ, ਇਹ ਤੋਂ ਅੱਗੇ ਆਪਾਂ ਦੋ ਇੰਚ ਨਾਪਣਾ ਹੁੰਦਾ ਆ, ਠੀਕ ਹੈ ਜੀ। ਲਓ ਜੀ, ਇਹ ਜਿਹੜੀ ਆਪਣੇ ਪਿਛਲੇ ਪੱਲੇ ਦੀ ਕਾਟ ਪਊਗੀ ਹੁਣ ਇਹ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਜਿਹੜਾ ਇਸ ਤਰ੍ਹਾਂ ਸਿੱਧਾ ਕਰ ਦੇਣਾ, ਠੀਕ ਹੈ, ਅਤੇ ਦੋ ਇੰਚ ਜਿਹੜੀ ਆਪਣੇ ਕਾਟ ਆਪਾਂ ਇੱਦਾਂ ਕਾਟ ਪਾ ਦੇਣੀ ਹੈ ਦੋ ਇੰਚ ਤੋਂ ਗਾਹਾਂ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਜੀ ਆਪਣੀ ਕਾਟ, ਠੀਕ ਹੈ। ਇਸ ਤਰ੍ਹਾਂ ਆਪਾਂ ਸਕੇਲ ਦੇ ਨਾਲ ਜਿਹੜਾ ਆਪਣਾ ਮਤਲਬ ਕਿ ਇਹ ਪੈਂਟ plazo ਦੀ ਸ਼ੇਪ ਆ ਜਾਊਗੀ, ਠੀਕ ਹੈ ਜੀ। ਜਿਵੇਂ ਉੱਪਰ ਤੋਂ ਦੋ ਹੁੰਦਾ, ਨੀਚੇ ਤੋਂ ਆਪਣਾ ਇਹ ਘਟਦਾ ਘਟਦਾ ਇੱਕ ਇੰਚ ਤੱਕ ਪਹੁੰਚ ਜਾਂਦਾ ਹੈ, ਇੱਕ ਡੇਢ ਤੱਕ ਪਹੁੰਚ ਜਾਂਦਾ ਹੈ, ਠੀਕ ਹੈ ਜੀ, ਮੂਹਰੀ ਵੱਲ ਨੂੰ। ਅਗਰ ਤੁਸੀਂ ਤੁਹਾਡੇ ਕੋਲ ਮਤਲਬ ਕਿ ਇਹ ਨਹੀਂ ਹੈਗਾ ਜਾਂ ਮਤਲਬ ਕਿ ਸਕੇਲ, ਫਿਰ ਤੁਸੀਂ ਇਸ ਤਰ੍ਹਾਂ ਦੋ ਦੋ ਇੰਚ ਨਾਪ ਲੈਣਾ। ਜੇ ਤੁਸੀਂ ਪੈਂਟ plazo ਦੀ ਸ਼ੇਪ ਲੈਣੀ, ਫਿਰ ਨੀਚੇ ਤੋਂ ਘੱਟਦੇ ਜਾਣਾ ਆ, ਠੀਕ ਹੈ ਜੀ। ਡੇਢ ਇੰਚ ਕਰ ਉੱਪਰ ਤੋਂ ਦੋ ਦੋ ਕਰਕੇ, ਠੀਕ ਹੈ ਜੀ, ਅਤੇ ਫਿਰ ਨੀਚੇ ਡੇਢ ਇੰਚ 'ਤੇ ਨਿਸ਼ਾਨ ਆਪਾਂ ਜਿਹੜੇ ਲਗਾਉਂਦੇ ਜਾਣਾ ਹੈ, ਫਿਰ ਤੁਹਾਡੀ ਜਿਹੜੀ ਪੈਂਟ plazo ਦੀ ਸ਼ੇਪ ਆ ਜਾਊਗੀ। ਅਗਰ ਤੁਸੀਂ ਲੂਜ਼ਿੰਗ ਰੱਖਣੀ ਹੈ, ਫਿਰ ਤੁਸੀਂ ਦੋ ਦੋ ਇੰਚ ਜਿੰਨਾ ਤੁਸੀਂ ਖੁੱਲ੍ਹਾ ਰੱਖਣਾ ਆ ਉਨਾ ਨਿਸ਼ਾਨ ਲਗਾ ਲਓ, ਠੀਕ ਹੈ ਜੀ। ਇਹ ਆਪਾਂ ਇਹਨਾਂ ਨੂੰ ਪੈਂਟ ਦੀ ਸ਼ੇਪ ਦੇਣੀ, ਇਸ ਲਈ ਆਪਾਂ ਸਕੇਲ ਦੇ ਨਾਲ ਹੀ ਆਪਾਂ ਜਿਹੜਾ ਇਹ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਲਓ ਜੀ, ਇਹ ਜਿਹੜਾ ਉੱਪਰ ਤੱਕ ਆਪਾਂ ਦੋ ਇੰਚ ਵਧਾਉਣਾ ਹੈ, ਠੀਕ ਹੈ ਜੀ, ਉੱਪਰ ਤੱਕ। ਅਤੇ ਹੁਣ ਦੇਖੋ ਆਪਾਂ ਅੱਗੇ ਵਾਲੇ ਪਾਸੇ ਜਿਹੜਾ ਆਪਣਾ ਮਤਲਬ ਕੰਨੀ ਵਾਲੀ ਸਾਈਡ ਤੋਂ ਇਹ ਆਪਾਂ ਟੇਢਾ ਬਣਾ ਦੇਣਾ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਨਿਸ਼ਾਨ ਆਪਾਂ ਇਸ ਤਰ੍ਹਾਂ ਟੇਢਾ ਕਰਕੇ ਉੱਪਰੋਂ ਹਲਕੀ ਜਿਹੀ ਗੋਲਾਈ ਦੇ ਵਿੱਚ ਦੇਣਾ ਇਹਨੂੰ। ਆ ਦੇਖੋ ਦੋ ਇੰਚ ਵਧਾ ਕੇ ਆਪਾਂ ਰੱਖਿਆ ਸੀ ਨਾ, ਅਤੇ ਉਹ ਦੋ ਇੰਚ ਵਾਲੇ ਨਿਸ਼ਾਨ ਨਾਲ ਹੀ ਆਪਾਂ ਨੇ ਗੋਲਾਈ ਦੇ ਵਿੱਚ ਇਹਨੂੰ ਮਤਲਬ ਕਿ ਮਿਲਾ ਦੇਣਾ ਹੈ, ਠੀਕ ਹੈ ਜੀ।
ਦੋ ਤੋਂ ਆਪਾਂ ਵੱਧ ਰੱਖਿਆ ਸੀ, ਢਾਈ ਇੰਚ ਆਪਾਂ ਉੱਪਰ ਜਿਹੜਾ plazo ਆਸਣ ਤੋਂ ਉੱਪਰ ਵੱਧ ਰੱਖਿਆ ਸੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕਟਿੰਗ ਕਰ ਦੇਣੀ ਗੁਲਾਈ ਦੇ ਵਿੱਚ, ਹਲਕੀ ਜਿਹੀ ਉੱਪਰ ਤੋਂ ਮਤਲਬ ਗੁਲਾਈ ਪਾ ਦੇਣੀ ਆਸਣ ਵੱਲ ਤੋਂ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣੀ। ਲਓ ਜੀ, ਇਹ ਹੋ ਗਈ ਆਪਣੇ ਬੈਕ ਪੱਲਿਆਂ ਦੀ ਕਟਿੰਗ, ਠੀਕ ਹੈ ਜੀ, plazo ਦੇ। ਲਓ ਜੀ, ਅਗਰ ਆਪਾਂ ਸਹੀ ਤਰੀਕੇ ਦੇ ਨਾਲ ਕੱਟਦੇ ਹਾਂ ਨਾ, ਬਿਲਕੁਲ ਨਾਪ ਕੇ ਸਹੀ ਕੱਟਦੇ, ਕੋਈ plazo ਨੂੰ ਖਿੱਚ ਨਹੀਂ ਪੈਂਦੀ ਹੈਗੀ, ਠੀਕ ਹੈ ਜੀ। ਬਿਲਕੁਲ ਤੁਸੀਂ ਇਸ ਤਰੀਕੇ ਨਾਲ plazo cutting ਕਰੋਗੇ, ਤੁਹਾਡੇ ਕੋਈ ਵੀ ਨਾਪ ਤੁਹਾਡੇ ਕੋਲ ਹੋਵੇ, ਤੁਸੀਂ ਹਿੱਪ ਦੇ ਅਕੋਰਡਿੰਗ ਕਟਿੰਗ ਕਰ ਲਓ, ਠੀਕ ਹੈ ਜੀ। ਬਿਲਕੁਲ ਵੀ ਮਤਲਬ plazo ਜਿਹੜਾ ਖੁੱਲ੍ਹਾ ਨਹੀਂ ਹੋਊਗਾ, ਟਾਈਟ ਨਹੀਂ ਹੋਊਗਾ, ਬਿਲਕੁਲ ਸਹੀ ਸ਼ੇਪ ਆਊਗੀ, ਠੀਕ ਹੈ ਜੀ। ਲਓ ਜੀ, ਹਾਂਜੀ, ਇਹ ਹੋ ਗਈ ਜੀ ਆਪਣੀ plazo ਦੀ ਕਟਿੰਗ, ਠੀਕ ਹੈ ਜੀ। ਪੈਂਟ plazo cutting ਹੋ ਗਿਆ ਆਪਣਾ ਇਹ, ਠੀਕ ਹੈ ਜੀ। ਤੁਸੀਂ ਕੋਈ ਵੀ ਹਿੱਪ ਦੇ ਹਿਸਾਬ ਨਾਲ ਕੱਟ ਸਕਦੇ ਹੋ। ਵੀਡੀਓ ਵਧੀਆ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਜੀ, ਸ਼ੇਅਰ ਕਰਿਓ ਜੀ, ਠੀਕ ਹੈ ਜੀ। ਲਓ ਜੀ, ਇਹ ਹੋ ਗਏ ਆਪਣੇ ਨੀਚੇ ਆਪਣੇ ਹੋ ਗਏ ਪਿਛਲੇ ਪੱਲੇ ਤੇ ਅੱਗੇ ਵਾਲੇ ਹੋ ਗਏ ਆਪਣੇ ਫਰੰਟ ਵਾਲੇ ਪੱਲੇ, ਠੀਕ ਹੈ ਜੀ। ਦੋਨੋਂ ਆਸਨ ਆਪਾਂ ਇਸ ਤਰ੍ਹਾਂ ਅਟੈਚ ਕਰਕੇ ਫਿਰ ਆਪਾਂ ਇਹਨਾਂ ਨੂੰ ਸਟਿਚ ਕਰਨਾ ਹੁੰਦਾ ਹੈ, ਠੀਕ ਹੈ ਜੀ। ਲਓ ਜੀ, ਦੇਖੋ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਕੋਈ ਵੀ ਪ੍ਰੋਬਲਮ ਹੋਵੇ, ਮਤਲਬ plazo ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਓ ਜੀ।